ਦਾ ਹੂੰ ਮੇਰੇ ਪੁੱਤਰ ਨੂੰ ਤੇਰੇ ਘਰ ਦੇ ਮਾਰਨਗੇ ਵੀ ਤੇਰੇ ਘਰ ਦੇ ਨੂੰ ਚਾਹ ਤਾਂ ਮਨਾ ਲਾ ਹੂੰ ਅਨੀ ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਾਂ ਹੂੰ ਉਹ ਕਹਿੰਦੀ ਮੈਂ ਤੇ ਨਾਲ ਵਿਆਹ ਕਰਾ ਲਾ ਕਹਿੰਦੀ ਮੁੰਡੇ ਨਾਲ ਮੈਂ ਪੈਂਡਾ ਛੱਡ ਨਹੀਂ ਸਕਦੀ ਮੈਂ ਇਹਦੇ ਬਿਨਾ ਕਹਿੰਦੀ ਰਹਿ ਨਹੀਂ ਸਕਦੀ ਅਸੀਂ ਜਿਉਂਦੇ ਕਰਦੇ ਉਹ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤਰ ਨੂੰ ਮੇਰੇ ਪੁੱਤ ਦਾ ਜੀ ਗੁਰਵੰਸ ਸਿੰਘ ਗੁਰਵੰਸ ਸਿੰਘ ਗੁਰਵੰਸ ਸਾਹਿਬ ਹਾਂ ਇੱਕ ਪਹਿਲੇ ਵੀ ਜਾਂਦਾ ਸੀ ਉੱਥੇ ਹਾਂ ਜੀ ਕੁੜੀ ਗੱਲਬਾਤ ਮੇਰੇ ਨਾਲ ਵੀ ਕਰਦੀ ਦੀ ਜੀ ਮੈਂ ਕੁੜੀ ਨੂੰ ਕਹਿੰਦੀ ਸੀ ਬਈ ਇਹਦਾ ਪੈਂਡਾ ਛੱਡ ਦੇ ਮੇਰੇ ਪੁੱਤ ਦਾ ਹੂੰ ਮੇਰੇ ਪੁੱਤਰ ਨੂੰ ਤੇਰੇ ਘਰ ਦੇ ਮਾਰਨਗੇ ਵੀ ਤੇਰੇ ਘਰ ਦੇ ਨੂੰ ਜਾਂ ਤਾਂ ਮਨਾ ਲਾ ਹੂੰ ਅਣੀ ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਾਂ ਉਹ ਕਹਿੰਦੀ ਮੈਂ ਤੇਰੇ ਨਾਲ ਵਿਆਹ ਕਰਾਣਾ ਕਹਿੰਦੀ ਸੀ ਮੁੰਡੇ ਨਾਲ ਮੈਂ ਪੈਂਡਾ ਛੱਡ ਨਹੀਂ ਸਕਦੀ ਮੈਂ ਇਹਦੇ ਬਿਨਾ ਕਹਿੰਦੀ ਰਹਿ ਨਹੀਂ ਸਕਦੀ ਅਸੀਂ ਜਿਉਂ ਦੇ ਕਰਦੇ ਉਦੋਂ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤਰ ਨੂੰ ਕੁਰਬਾਨ ਲੈ ਕੇ ਮੈਂ ਉਹਦੇ ਚਾਚੇ ਨੂੰ ਕਿਹਾ ਵੀ ਤੁਹਾਡੀ ਬੇਟੀ ਨੂੰ ਰੋਕੋ ਤੁਸੀਂ ਤੁਹਾਡੀ ਬੇਟੀ ਮੇਰੇ ਘਰੇ ਆਲੀ ਮੈਂ ਘਰੇ ਰਹਿੰਦਿਆਂ ਸਾਡਾ ਕੋਈ ਪਰਿਵਾਰ ਬਿਸ ਗੁੱਡੀ ਦੀ ਪੰਜੀਰੀ ਲੈ ਕੇ ਜਾ ਰਹੇ ਤੇ ਵੀ ਤੁਹਾਡੀ ਬੇਟੀ ਨੂੰ ਤੁਸੀਂ ਰੋਕੋ ਤੁਹਾਡੀ ਬੇਟੀ ਵੀ ਮੇਰੇ ਪੁੱਤਰ ਨੂੰ ਘਰੇ ਬੁਲਾਉਂਦੀ ਆ ਰਾਤ ਨੂੰ ਹੋ ਗਏ ਜੀ 7 ਸਾਲ ਹੋ ਗਏ ਇਹਨਾਂ ਦੀ ਗੱਲਬਾਤ ਚੱਲਦੀ ਦੀ ਆ ਬੱਚੇ ਚੱਲ ਰਹੀ ਸੀ ਗੱਲ ਇਹਨਾਂ ਦੀ ਹਾਂ ਜੀ ਕਿੰਨਾ ਪੜਿਆ ਤੁਹਾਡਾ ਮੁੰਡਾ ਮੇਰਾ ਪੁੱਤ ਜੀ 12 ਪੜਿਆ ਹੋਇਆ ਤੇ ਉਹ ਕੁੜੀ ਕਿੰਨੀ ਪੜੀ ਹੈ ਕੁੜੀ ਦਾ ਨਹੀਂ ਜੀ ਮੈਨੂੰ ਪਤਾ ਵੀ ਕਾ ਨਹੀਂ ਪੜੀ ਹੋਈ ਆ ਕੁੜੀ ਕੁੜੀ ਹੋਣੀ ਹੁਣ ਤੁਸੀਂ ਮਤਲਬ ਤੁਹਾਨੂੰ ਕੀ ਸਕਵੇ ਇਹਨਾਂ ਨੇ ਮਾਰਿਆ ਜੀ ਉਹਨਾਂ ਨੇ ਮਾਰਿਆ ਉਹਨਾਂ ਨੇ ਸਾਰੇ ਪਰਿਵਾਰ ਦਾ ਇੱਕ ਹੀ ਗੱਲ تھی ਉਹ ਮੈਨੂੰ ਵੀ ਕਹਿ ਕੇ ਗਏ ਸੀ ਉਹਦਾ ਚਾਚਾ ਸੀ ਜਿਹੜਾ ਹੂੰ ਉਹ ਕਹਿੰਦਾ ਵੀ ਐਸੀ ਛੱਡਣਾ ਨਹੀਂ ਤੇਰਾ ਪੁੱਤ ਹੂੰ ਤੇ ਜਿੱਥੇ ਮਰਜ਼ੀ ਲੁਕ ਜੇ ਸੀ ਛੱਡਣਾ ਨਹੀਂ ਹੈਗਾ ਠੀਕ ਜੇ ਕੁੜੀ ਕਹਿੰਦੀ ਨਾ ਮੈਨੂੰ ਤੁਸੀਂ ਵੀ ਪੈਸੇ ਦੇ ਦੋ ਮੈਂ ਵਿਆਹ ਕਰਾਣਾ ਮੈਂ ਬੋਲੀ ਵੀ ਮੇਰੇ ਲਿਵੇ ਕੁਝ ਨਹੀਂ ਅਸੀਂ ਦਿਹਾੜੀਦਾਰ ਬੰਦੇ ਆ ਹੂੰ ਮੇਰੇ ਲਿਵੇ ਪੈਸੇ ਨਹੀਂ ਹੈਗੇ ਹੂੰ ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਹਾ ਹੂੰ ਉਹ ਕਹਿੰਦੀ ਮੈਂ ਪੰਟਾ ਛੱਡ ਨਹੀਂ ਸਕਦੀ ਮੇਰਾ ਪਿਆਰ ਹੈ ਇਹਦੇ ਨਾਲ ਬਹੁਤ ਜ਼ਿਆਦਾ ਕੁੜੀ ਕਹਿੰਦੀ ਮੈਂ ਕਹਿਆ ਵੀ ਤੇਰੇ ਮਾਂ ਪਾਪਾ ਨੂੰ ਮਨਾ ਲਾ ਤੂੰ ਕਹਿੰਦੀ ਮੇਰੇ ਘਰ ਦੇ ਮੰਨਦੇ ਨਹੀਂ ਨਾ ਮੇਰਾ ਡੈਡੀ ਮੰਨਦਾ ਨਾ ਮੇਰੀ ਮਾਂ ਮੰਦੀ ਨਾ ਮੇਰਾ ਭਰਾ ਮੰਨਦਾ ਚਾਚੇ ਤਾਏ ਕੋਈ ਨਹੀਂ ਮੇਰਾ ਮੰਨਦਾ ਇਹ ਕਿਵਲੇ ਸਹਿਮਤ ਨਹੀਂ ਸੀ ਮਤਲਬ ਸਹਿਮਤ ਤੁਸੀਂ ਦੇ ਜੀ ਸਾਡੇ ਨਾਲ ਕੁੜੀ ਮੁੰਡਾ ਹਾਂ ਕੁੜੀ ਜੀ ਸਹਿਮਤੀ ਕੁੜੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਚੌਂਕੀ ਆ ਜਾਓ ਮੈਂ ਥੋੜੇ ਬਿਆਨ ਦੇ ਦੂੰਗੀ ਮੈਂ ਬੋਲੀ ਜੀ ਵੀ ਮੈਂ ਚੌਂਕੀ ਨਹੀਂ ਆ ਸਕਦੀ ਵੀ ਤੂੰ ਆਪ ਆ ਜਾ ਸਾਨੂੰ ਫੋਨ ਕਰਦੀ ਅਸੀਂ ਫੇਰ ਆ ਜਾਾਂਗੇ ਕੁੜੀ ਜੀ ਉਹਨਾਂ ਨੇ ਆਣ ਨਹੀਂ ਦਈ ਅਭ ਤੇ ਕੈਵੇ ਚ ਰੱਖੀ ਪਿਆ ਕੀ ਮਾਰੇ ਤੁਹਾਨੂੰ ਕੀ ਸਕਿਆ ਵੀ ਕੀ ਮਾਰੇ ਉਹ ਦੇਖੋ ਜੀ ਸਾਨੂੰ ਤਾਂ ਐ ਵੀ ਸਾਕਾ ਵੀ ਉਹਨਾਂ ਨੇ ਕਿਰਚ-ਕੁਰਚ ਮਾਰੀ ਆ ਹਮ ਮੇਰੇ ਬੇਟੇ ਦੇ ਇੱਥੇ ਸੋਣੇ ਉਹਦੇ ਨਾਮ ਨਾਨਕੇ ਹਉਦੇ ਨਾਨਕੇ ਨੇ ਜੀ ਟਕਾਣੀ ਕਿੱਥੇ ਕਿਥੇ ਪੁੰਸੇ ਜੀ ਇਨਸਪੈਕਟਰ ਸਾਹਿਬ ਉਹਥੇ ਜੀ ਸਾਨੂੰ ਕੀ ਪਤਾਉਣੇ ਵੀ ਇਹ ਛੱਡ ਕੇ ਆਏ ਨੇ 1 ਵਜੇ ਛੱਡ ਕੇ ਆਏ ਨੇ ਜੀ ਕਿਵੇਂ ਛੱਡ ਕੇ ਆਏ ਨੇ ਕਿਵੇਂ ਨਹੀਂ ਉਹ ਸਾਨੂੰ ਕੋਈ ਗੱਲ ਪਤਾ ਨਹੀਂ ਤੇ ਮਾਮਲਾ ਇਸ ਤਰ੍ਹਾਂ ਵੀ ਪਿਰਤੀ ਸਿੰਘ ਵਾਸੀ ਸੋਢੀ ਵਾਲੇ ਨੇ ਸਾਡੇ ਕੋਲੇ ਬਿਆਨ ਲਿਖਾਇਆ ਹੈ ਇਸ ਦਾ ਲੜਕਾ ਗਰਵਖ ਸਿੰਘ ਮਿਤੀ 11 12 14 ਦੀ ਰਾਤ ਨੂੰ ਜਰਨੈਲ ਸਿੰਘ son of ਜੈਮਲ ਸਿੰਘ ਵਸੇ ਸਧਾਰਨਪੁਰੂ ਦੇ ਘਰ ਗਿਆ ਸੀ ਸ਼ਰਾਰਤੀ ਮੈਂਡ ਨਾਲ ਗਿਆ ਸੀ ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉੱਥੇ ਉਹਨਾਂ ਦੇ ਆਪਸ ਉਹਨਾਂ ਦੇ ਜਿਹੜੀ ਬਿਰਤੀ ਸਿੰਘ ਦੇ ਡੈਡੀ ਤੇ ਉਸਦੇ ਲੜਕੇ ਨੇ ਜਰਨੈਲ ਸਿੰਘ ਨੇ ਜਰਨੈਲ ਸਿੰਘ ਦੇ بیٹے ਨੇ ਗੁਰਬਖਸ਼ ਸਿੰਘ ਦੇ ਕੁਛ ਟਾਂਵਾਰੀਆਂ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਸੀਗਾ ਗੁਰਬਖਸ਼ ਸਿੰਘ ਆਪਦੇ ਨਾਨਕੇ ਪਿੰਡ ਹਰਿਆਣੇ 'ਚ ਚਲਾ ਗਿਆ ਉੱਥੇ ਉਸਦੇ ਨਾਨੇ ਸੀਗਾ ਵੀ ਸ਼ਾਇਦ ਥੱਕਾ ਡੁੱਟਿਆ ਉਹ ਸਾਰੀ ਰਾਤ ਉੱਥੇ ਪਿਆ ਰਿਹਾ ਜਦੋਂ ਸਵੇਰੇ ਉਸ ਨੂੰ ਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ ਤਾਂ ਉਸਦੇ ਨਾਨੇ ਨੇ ਉਸ ਨੂੰ ਇਲਾਜ ਲਈ ਲੈ ਕੇ ਗਿਆ ਤਾਂ ਜਦੋਂ ਡਾਕਟਰ ਸਾਹਿਬ ਕੋਲ ਗਿਆ ਤਾਂ ਉਹਨਾਂ ਨੇ ਗੱਡੀ ਵਿੱਚ ਚੈੱਕ ਕਰਕੇ ਦੱਸਤਾ ਵੀ ਜਿਹੜੀ ਗੁਰਬਖਸ਼ ਸਿੰਘ ਦੀ ਮੌਤ ਹੋ ਚੁੱਕੀ ਹੈ ਮੌਤ ਹੋਣ ਤੋਂ ਬਾਅਦ ਉਸਦੇ ਪਿਤਾ ਵੀ ਉੱਥੇ ਚਲੇ ਗਏ ਇਹ ਗੱਲ ਸਾਰੀ ਪਿੱਟੀ ਸਿੰਘ ਦੇ ਸਹੁਰੇ ਨੇ ਉਹ ਦੱਸੀ ਉਸ ਦੇ ਬਿਆਨ ਤੇ ਪਿੱਟੀ ਸਿੰਘ ਦੇ ਬਿਆਨ ਤੇ ਅਸੀਂ 302 34 ਆਈਪੀਸੀ ਦਾ 2 ਮਿੰਦਿਆਂ ਦੇ ਵਰਖਲਾ ਮੁਕਾਦਮਾ ਦਰਜ ਕਰਤਾ ਤਫਤੀਸ਼ ਜਾਰੀ ਹੈ ਇਹ ਕੋਈ ਮਾਮਲਾ ਆਪਕੀ ਸੀ ਮੰਨ ਲਓ ਕੋਈ ਕੋਈ ਪ੍ਰੇਮ ਸੰਬੰਧ ਵਾਲੀ ਸੀ 82 ਮਹੀਨਾਵਸਤੇ ਇਹ ਤਫਤੀਸ਼ ਜਾਰੀ ਹੈ ਇਸ ਦੇ ਸੰਬੰਧ ਵਿੱਚ ਪਰ ਪ੍ਰੇਮ ਸੰਬੰਧ ਵਿੱਚ ਇਹ ਗੱਲ ਜ਼ाहिर ਹੋਈ ਹੈ ਉਨ੍ਹਾਂ ਦੇ ਬਿਆਨ ਦੇ ਵਿੱਚ ਵੀ ਮੇਰੀ ਜਿਹੜਾ ਹੈਗਾ ਮੇਰੇ ਬੇਟੇ ਦੇ ਉਸ ਪਰਿਵਾਰ ਨਾਲ ਕਿਸੇ ਮੈਂਬਰ ਨਾਲ ਪ੍ਰੇਮ ਸਬੰਧ ਸੀ ਇਸ ਕਰਕੇ ਉਹ ਗਿਆ ਸੀ। ਉਸੇ ਕਰਕੇ ਉਹਦੇ ਨਾਲ ਹਮਲਾ ਮਾਰਕੁੱਟ ਕੀਤੀ ਗਈ। ਉਸੇ ਕਰਕੇ ਹਾਂ اسی ਕਾਰਨ ਕਿ ਉਸਦੇ ਘਰ ਜਦੋਂ ਕੋਈ ਬੰਦਾ ਜਾਂਦਾ ਤਾਂ ਜੇ ਬਿਨਾਂ ਦੱਸੇ ਪੁੱਛੇ ਤਾਂ ਕੁਦਰਤੀ ਹੈ ਵੀ ਜਿਹੜੀ ਪੁੱਛਦੇ ਨਹੀਂ ਤਾਂ ਮਾਰਕੁੱਟ ਹੋਣਾ ਸੰਭਵ ਹੀ ਹੈ। ਹੁਣ ਇਹਨਾਂ ਦੇ ਵੀ ਦੋਨੋਂ ਬੰਦੇ ਵਿੱਚ ਕੋਈ ਰਿਸ਼ਤ ਹੋਇਆ ਕੋਈ ਕੋਈ ਰਿਸ਼ਤ ਨਹੀਂ ਹੋਇਆ ਜੀ ਤਫ਼ਤੀਸ਼ ਚੱਲੀ ਹੈ। ਪੋਸਟਮਾਰਟਮ ਕਰਵਾ ਕੇ ਕੱਲ ਉਹਨਾਂ ਦੇ ਵਾਰਸਾਂ ਦੇ ਕੋਲੇ ਕਰ ਪਿੰਡ ਛੋਟੀਵਾਲ ਦੇ ਨੌਜਵਾਨ ਦਾ ਕਤਲ ਉਸ ਦੀ ਪ੍ਰੇਮਿਕਾ ਦੇ ਪਰਿਵਾਰ ਵੱਲੋਂ ਰਾਤ ਨੂੰ ਉਸ ਸਮੇਂ ਕੀਤਾ ਗਿਆ ਜਦੋਂ ਆਪਣੀ ਪ੍ਰੇਮਿਕਾ ਨੂੰ ਮਿਲਣ ਦੇ ਲਈ ਉਹ ਅੱਧੀ ਰਾਤ ਨੂੰ ਉਸ ਦੇ ਘਰ ਪਹੁੰਚਿਆ ਸੀ ਇਹ ਦੋਸ਼ ਹਨ ਮੁੰਡੇ ਦੇ ਪਰਿਵਾਰ ਵੱਲੋਂ ਅਤੇ ਦੱਸਿਆ ਜਾ ਰਿਹਾ ਹੈ ਕਿ ਮੁੰਡਾ 4 ਪੈਣਾ ਦਾ ਇਕਲੌਤਾ ਭਰਾ ਸੀ ਅਤੇ ਇਸ ਨੌਜਵਾਨ ਨੂੰ ਮਿਲਣ ਦੇ ਲਈ ਉਸਦੀ ਪ੍ਰੇਮਿਕਾ ਵੱਲੋਂ ਬੁਲਾਇਆ ਗਿਆ ਸੀ ਇਹ ਵੀ ਉਸ ਮੁੰਡੇ ਦੇ ਜੋ ਮ੍ਰਿਤਕ ਹੈ ਉਸਦੇ ਮਾ ਵੱਲੋਂ ਦੋਸ਼ ਲਗਾਏ ਗਏ ਨੇ ਤੇ ਉੱਥੇ ਹੀ ਪੰਜਾਬ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਰਚਾ ਦਰਜ ਕਰ ਲਿਆ ਤੇ ਇਸ ਮਾਮਲੇ ਦੇ ਵਿੱਚ ਹੁਣ ਛਾਣਵੀਂ ਜਾਰੀ ਹੋ ਚੁੱਕੀ ਹੈ ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਕਮੈਂਟ ਕਰਨਾ ਆਓ ਦੇਖੋ ਇਹ ਪੂਰੀ ਵੀਡੀਓ ਹੋਰ ਖਬਰਾਂ ਦੇ ਲਈ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਹਮ ਮੇਰੇ ਪੁੱਤਰ ਨੂੰ ਤੇਰੇ ਘਰ ਦੇ ਮਾਰਨਗੇ ਵੀ ਤੇਰੇ ਘਰ ਦੇ ਨੂੰ ਜਾਂ ਤਾਂ ਮਨਾ ਲਾ ਹਮ ਅਨੀ ਮੇਰਾ ਪੁੱਤ ਤਾਂ ਪਿੰਡਾ ਛੱਡ ਦੇ ਮਾਂ ਉਹ ਕਹਿੰਦੀ ਮੈਂ ਤੇ ਨਾਲ ਵਿਆਹ ਕਰਾਣਾ ਕਹਿੰਦੀ ਮੁੰਡੇ ਨਾਲ ਮੈਂ ਪਿੰਡਾ ਛੱਡ ਨਹੀਂ ਸਕਦੀ ਮੈਂ ਇਹਦੇ ਵੀ ਨਾਲ ਕੰਦੀ ਰਹਿ ਨਹੀਂ ਸਕਦੀ ਬਾਜੀ ਜੀ ਉਹਦੇ ਘਰ ਦੇ ਉੱਤੇ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤ ਨੂੰ ਮੇਰੇ ਪੁੱਤ ਦਾ ਜੀ ਗੁਰਵੰਸ ਸਿੰਘ ਗੁਰਵੰਸ ਸੀ ਗੁਰਵੰਸ ਸਾਹਿਬ ਆਹ ਇੱਕ ਪਹਿਲੇ ਵੀ ਜਾਂਦਾ ਸੀ ਉੱਥੇ ਹਾਂ ਜੀ ਕੁੜੀ ਗੱਲਬਾਤ ਮੇਰੇ ਨਾਲ ਵੀ ਕਰਦੀ ਦੀ ਜੀ ਮੈਂ ਕੁੜੀ ਨੂੰ ਕਹਿੰਦੀ ਸੀ ਬਈ ਇਹਦਾ ਪੈਂਡਾ ਛੱਡ ਦੇ ਮੇਰੇ ਪੁੱਤ ਦਾ ਹੂੰ ਮੇਰੇ ਪੁੱਤ ਨੂੰ ਤੇਰੇ ਘਰ ਦੇ ਮਾਰਨਗੇ ਵੀ ਤੇਰੇ ਘਰ ਦੇ ਨੂੰ ਜਾਂ ਤਾਂ ਮਨਾ ਲਾ ਹੂੰ ਅਨੇ ਮੇਰੇ ਪੁੱਤ ਦਾ ਪੈਂਡਾ ਛੱਡ ਦੇ ਮਾਂ ਹੂੰ ਉਹ ਕਹਿੰਦੀ ਮੈਂ ਦੇ ਨਾਲ ਵਿਆਹ ਕਰਾਣਾ ਕਹਿੰਦੀ ਮੁੰਡੇ ਨਾਲ ਮੈਂ ਪਿੰਡ ਛੱਡ ਨਹੀਂ ਸਕਦੀ ਮੈਂ ਇਹਦੇ ਵੀ ਨਾਲ ਕਹਿੰਦੀ ਰਹਿ ਨਹੀਂ ਸਕਦੀ ਅਸੀਂ ਜਿਉਂਦੇ ਕਰਦੇ ਉਹ ਤੇ ਚਾਚਾ ਵੀ ਸਾਡੇ ਘਰ ਆਇਆ ਸੀ ਮਾਰਨ ਮੇਰੇ ਪੁੱਤ ਨੂੰ ਕੁਰਬਾਨ ਲੈ ਕੇ ਮੈਂ ਉਹਦੇ ਚਾਚੇ ਨੂੰ ਕਿਹਾ ਵੀ ਤੁਹਾਡੀ ਬੇਟੀ ਨੂੰ ਰੋਕੋ ਤੁਸੀਂ ਤੁਹਾਡੀ ਬੇਟੀ ਮੇਰੇ ਘਰੇ ਆਲੀ ਮੈਂ ਘਰੇ ਇੰਦਿਆ ਸਾਡਾ ਕੋਈ ਪਰਿਵਾਰ ਜਿਸ ਗੁੱਡੀ ਦੀ ਪੰਜੀਰੀ ਲੈ ਕੇ ਜਾ ਰਹੇ ਤੇ ਵੀ ਤੁਹਾਡੀ ਬੇਟੀ ਨੂੰ ਤੁਸੀਂ ਰੋਕੋ ਤੁਹਾਡੀ ਬੇਟੀ ਵੀ ਮੇਰੇ ਪੁੱਤਰ ਨੂੰ ਘਰੇ ਬੁਲਾਉਂਦੀ ਆ ਰਾਤ ਨੂੰ ਹੋਗੇ ਜੀ 7 ਸਾਲ ਹੋ ਗਏ ਇਹਨਾਂ ਦੀ ਗੱਲਬਾਤ ਚੱਲਦੀ ਸੀ ਆ ਬੱੱਚੇ ਚੱਲ ਰਹੀ ਸੀ ਚੱਲ ਹੀ ਨਜ਼ਰ ਹਾਂ ਜੀ ਕਿੰਨਾ ਪੜਿਆ ਤੁਹਾਡਾ ਮੁੰਡਾ ਮੇਰਾ ਪੁੱਤ ਜੀ 12 ਪੜਿਆ ਹੋਇਆ ਦੀ ਉਹ ਕੁੜੀ ਕਿੰਨੀ ਪੜੀ ਐ ਕੁੜੀ ਤਾਂ ਨਹੀਂ ਜੀ ਮੈਨੂੰ ਪਤਾ ਵੀ ਕੈਨੀ ਪੜੀ ਹੋਈ ਆ ਕੁੜੀ ਪੜ੍ਹ ਰਹੀ ਹੋਣੀ ਹੁਣ ਤੁਸੀਂ ਮਤਲ ਤੁਹਾਨੂੰ ਕੀ ਸੱਕੋਵੇਂ ਇਹਨਾਂ ਨੇ ਮਾਰਿਆ ਜੀ ਉਹਨਾਂ ਨੇ ਮਾਰਿਆ ਉਹਨਾਂ ਨੇ ਸਾਰੇ ਪਰਿਵਾਰ ਦਾ ਇੱਕ ਹੀ ਗੱਲ ਦੀ ਉਹ ਮੈਨੂੰ ਵੀ ਕਹਿ ਕੇ ਗਏ ਸੀ ਉਹਦਾ ਚਾਚਾ ਆ ਦੀ ਜਿਹੜਾ ਹੂੰ ਉਹ ਕਹਿੰਦਾ ਵੀ ਅਸੀਂ ਛੱਡਣਾ ਨਹੀਂ ਤੇਰਾ ਪੁੱਤ ਹੂੰ ਤੇ ਜਿੱਥੇ ਮਰਜ਼ੀ ਲੁਕ ਜਾਏ ਸੀ ਛੱਡਣਾ ਨਹੀਂ ਹੈਗਾ ਠੀਕ ਜੇ ਕੁੜੀ ਕਹਿੰਦੀ ਨ ਮੈਂ ਬੋਲੀ ਵੀ ਮੇਰੇ ਲਈ ਕੁਛ ਨਹੀਂ ਅਸੀਂ ਦਿਹਾੜੀਦਾਰ ਬੰਦੇ ਆ ਮਤਲਬ ਪੈਸੇ ਨਹੀਂ ਹੈਗੇ ਮੇਰੇ ਪੁੱਤ ਦਾ ਪੈਂਡਾ ਛੱਡਦੇ ਮਹਾ ਉਹ ਕਹਿੰਦੀ ਮੈਂ ਪੈਂਡਾ ਛੱਡ ਨਹੀਂ ਸਕਦੀ ਮੇਰਾ ਪਿਆਰ ਹੈ ਦੇ ਨਾਲ ਬਹੁਤ ਜ਼ਿਆਦਾ ਕੁੜੀ ਕਹਿੰਦੀ ਮੈਂ ਕਿਹਾ ਵੀ ਤੇਰੇ ਵੀ ਮਾਂ ਪਾਪਾ ਨੂੰ ਮਨਾ ਲਾ ਤੂੰ ਕਹਿੰਦੀ ਮੇਰੇ ਘਰ ਦੇ ਮੰਨਦੇ ਨਹੀਂ ਨਾ ਮੇਰਾ ਡੈਡੀ ਮੰਨਦਾ ਨਾ ਮੇਰੀ ਮਾਂ ਮੰਦੀ ਨਾ ਮੇਰਾ ਭਰਾ ਮੰਨਦਾ ਚਾਚੇ ਤਾਏ ਕੋਈ ਨਹੀਂ ਮੇਰਾ ਮੰਨਦਾ ਹੈ ਕਿਹੜੀ ਬਲੇ ਸਹਿਮਤ ਨਹੀਂ ਤੇ ਮਤਲਬ ਸਹਿਮਤ ਦੇ ਜੀ ਸਾਡੇ ਨਾਲ ਹਾਂ ਕੁੜੀ ਜੀ ਸਹਿਮਤ ਸੀ ਕੋੜੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਚੌਂਕੀ ਆ ਜਾਓ ਹੂੰ ਮੈਂ ਤੁਹਾਡੇ ਬਿਆਨ ਦੇ ਦੂੰਗੀ ਹੂੰ ਮੈਂ ਬੋਲੀ ਜੀ ਵੀ ਮੈਂ ਚੌਂਕੀ ਨਹੀਂ ਆ ਸਕਦੀ ਵੀ ਤੂੰ ਆਪ ਆ ਜਾ ਸਾਨੂੰ ਕੋਣ ਕਰਦੀਆਂ ਸੀ ਫੇਰ ਆ ਜਾਗੇ ਕੁੜੀ ਜੀ ਉਹਨਾਂ ਨੇ ਆਣ ਨਹੀਂ ਦਈ ਆਪਣੇ ਕੈਵੇ ਚ ਰੱਖੀ ਪਿਆ ਕਿ ਮਾਰੇ ਜੇ ਹੁਣ ਕੀ ਸਕੇ ਵੀ ਕੀ ਮਾਰੇ ਉਹ ਦੇਖੋ ਜੀ ਸਾਨੂੰ ਤਾਂ ਐ ਵੀ ਸਾਕਾ ਵੀ ਉਹਨਾਂ ਨੇ ਕਿਰਚ-ਕੁਰਚ ਮਾਰੀ ਆ ਹਮ ਮੇਰੇ ਬੇਟੇ ਦੇਖੀ ਜਵਾਨੇ ਉਹਦੇ ਨਾਮ ਨਾਨਕੇ ਉਹਦੇ ਨਾਨਕੇ ਨੇ ਜਿ ਟਵਾਨੀ ਓਥੇ ਜੀ ਸਾਨੂੰ ਕੀ ਪਤਾ ਉਹ ਬਈ ਛੱਡ ਕੇ ਆਏ ਨੇ 1 ਵਜੇ ਛੱਡ ਕੇ ਆਏ ਨੇ ਜੀ ਕਿਵੇਂ ਛੱਡ ਕੇ ਆਏ ਨੇ ਕਿਵੇਂ ਨਹੀਂ ਉਹ ਸਾਨੂੰ ਕੋਈ ਗੱਲ ਪਤਾ ਨਹੀਂ ਤੇ ਮਾਮਲਾ ਇਸ ਤਰ੍ਹਾਂ ਹੀ ਪੀਰਤੀ ਸਿੰਘ ਵਾਸੀ ਸੋਢੀ ਵਾਲੇ ਨੇ ਸਾਡੇ ਕੋਲੇ ਬਿਆਨ ਲਿਖਾਇਆ ਹੈ ਇਸ ਦਾ ਲੜਕਾ ਗੁਰਬਖਸ਼ ਸਿੰਘ ਮਿਤੀ 11 12 14 ਦੀ ਰਾਤ ਨੂੰ ਜਰਨੈਲ ਸਿੰਘ ਸਨ ਅਬ ਜੈਮਲ ਸਿੰਘ ਵਸੀ ਸਧਾਰਨਪੁਰੋ ਦੇ ਘਰ ਗਿਆ ਸੀ ਸ਼ਰਾਰਤੀ ਮੈਂਡ ਨਾਲ ਗਿਆ ਸੀ ਜਦੋਂ ਉਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਤਾਂ ਉੱਥੇ ਉਹਨਾਂ ਦੇ ਆਪਸ ਉਹਨਾਂ ਦੇ ਜਿਹੜੀ ਬਿਰਤੀ ਸਿੰਘ ਦੇ ਡੈਡੀ ਤੇ ਉਸਦੇ ਲੜਕੇ ਨੇ ਜਰਨੈਲ ਸਿੰਘ ਦੇ ਜਰਨੈਲ ਸਿੰਘ ਦੇ ਬੇਟੇ ਨੇ ਗੁਰਬਖਸ਼ ਸਿੰਘ ਦੇ ਕੁਛ ੱਟਾ ਮਾਰੀਆਂ ਸੱਟਾਂ ਮਾਰਨ ਤੋਂ ਬਾਅਦ ਜਿਹੜਾ ਸੀਗਾ ਗੁਰਬਖਸ਼ ਸਿੰਘ ਆਪਦੇ ਨਾਨਕੇ ਪਿੰਡ ਹਰਿਆਣੇ 'ਚ ਚਲਾ ਗਿਆ ਉੱਥੇ ਉਸਦੇ ਨਾਨੇ ਸੀਗਾ ਵੀ ਸ਼ਾਇਦ ਥੱਕਾ ਡੁੱਟਿਆ ਉਹ ਸਾਰੀ ਰਾਤ ਉੱਥੇ ਪਿਆ ਰਿਹਾ ਜਦੋਂ ਸਵੇਰੇ ਉਸ ਨੂੰ ਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ ਤਾਂ ਉਸਦੇ ਨਾਨੇ ਨੇ ਉਸ ਨੂੰ ਇਲਾਜ ਲਈ ਲੈ ਕੇ ਗਿਆ ਤਾਂ ਜਦੋਂ ਡਾਕਟਰ ਸਾਹਿਬ ਕੋਲੇ ਗਿਆ ਤਾਂ ਉਹਨਾਂ ਨੇ ਗੱਡੀ ਵਿੱਚ ਚੈੱਕ ਕਰਕੇ ਦੱਸਤਾ ਵੀ ਜਿਹੜੇ ਗੁਰਬਖਸ਼ ਸਿੰਘ ਦੀ ਮੌਤ ਹੋ ਚੁੱਕੀ ਹੈ ਮੌਤ ਹੋਣ ਤੋਂ ਬਾਅਦ ਉਸਦੇ ਪਿਤਾ ਵੀ ਉੱਥੇ ਚਲੇ ਗਏ ਇਹ ਗੱਲ ਸਾਰੀ ਪਿੱਕੀ ਸਿੰਘ ਦੇ ਸਹੁਰੇ ਨੇ ਉਹ ਦੱਸੀ ਉਸਦੇ ਬਿਆਨ ਤੇ ਪਿੱਕੀ ਸਿੰਘ ਦੇ ਬਿਆਨ ਤੇ ਅਸੀਂ 302 34 ਆਈਪੀਸੀ ਦਾ 2 ਮਿੰਦਿਆਂ ਦੇ ਵਰਕਲਾ ਮੁਕਾਦਮਾ ਦਰਜ ਕਰਤਾ ਤਫਤੀਸ਼ ਜਾਰੀ ਹੈ ਇਹ ਕੋਈ ਮਾਮਲਾ ਹੈ ਕਿਸੇ ਮਨ ਕੋਈ ਕੋਈ ਪ੍ਰੇਮ ਸੰਬੰਧਾ ਦੇ ਰਿਤੇ ਗਿਆ ਸੀ ਬਿਨਾਂ ਨਾਸਤੇ ਇਹ ਤਫਤੀਸ਼ ਜਾਰੀ ਹੈ ਇਸ ਦੇ ਸਬੰਧ ਵਿੱਚ ਪਰ ਪ੍ਰੇਮ ਸੰਬੰਧ ਵਿੱਚ ਇਹ ਗੱਲ ਜ਼ाहिर ਹੋਈ ਹੈ ਉਨਾਂ ਦੇ ਬਿਆਨ ਦੇ ਵਿੱਚ ਵੀ ਮੇਰੀ ਜਿਹੜਾ ਹੈਗਾ ਮੇਰੇ ਬੇਟੇ ਦੇ ਉਸ ਪਰਿਵਾਰ ਨਾਲ ਕਿਸੇ ਮੈਂਬਰ ਨਾਲ ਪ੍ਰੇਮ ਸਬੰਧ ਸੀ ਇਸ ਕਰਕੇ ਉਹ ਗਿਆ ਸੀ। ਉਸੇ ਕਰਕੇ ਉਹਦੇ ਨਾਲ ਹਮਲਾ ਮੰਨ ਮਾਰ ਕੋ ਦਿੱਤੀ ਗਈ। ਉਸੇ ਕਰਕੇ ਹਾਂ اسی ਕਰਕੇ ਉਸਦੇ ਘਰ ਜਦੋਂ ਕੋਈ ਬੰਦਾ ਜਾਂਦਾ ਤਾਂ ਕਿਸੇ ਬਿਨਾਂ ਦੱਸੇ ਪੁੱਛੇ ਤਾਂ ਕੁਦਰਤੀ ਹੈ ਵੀ ਜਿਹੜੀ ਪੁੱਛਦੇ ਨਹੀਂ ਤਾਂ ਮਾਰ ਕੁੱਟ ਹੋਣਾ ਸੰਭਵ ਹੀ ਹੈ। ਹੁਣ ਇਹਨਾਂ ਦੇ ਵਿੱਚ ਦੋਨੋਂ ਬੰਦੇ ਵਿੱਚ ਕੋਈ ਰਿਸ਼ਤਾ ਹੋਇਆ ਕੋਈ ਰਿਸ਼ਤਾ ਨਹੀਂ ਹੋਇਆ ਜੀ ਤਫਤੀਸ਼ ਚੱਲੀ ਹੈ। ਪੋਸਟਮਾਰਟਮ ਕਰਵਾ ਕੇ ਕੱਲ ਉਹਨਾਂ ਦੇ ਵਾਰਸ ਅਨੇ ਵਾਲੇ ਕਰਤਾ।